ਲਓ ਜੀ, ਗੱਲ ਕਰੀਏ ਸਾਫ਼ ਸੁਥਰੇ ਫੂਡ ਦੀ ਤਾਂ ਹੁਣ ਮੁਕਤਾ ਬੇਕਰਸ ਨੇ ਸਾਊਥ ਇੰਡੀਅਨ ਫੂਡ ਵੀ ਸ਼ੁਰੂ ਕਰ ਲਿੱਤਾ ਹੈ ਅਤੇ ਜਿਵੇਂ ਕਿ ਇਲਾਕੇ ਦੇ ਵਿੱਚ ਮੁਕਤਾ ਬੇਕਰਸ ਦਾ ਨਾਮ ਵੱਡਾ ਨਾਮ ਹੈ, ਕਿਉਂਕਿ ਇਹ ਐਗਲੈਸ ਕੇਕ ਵੇਚਦੇ ਨੇ। ਤੇ ਸੋਚਿਆ ਪਹਿਲੇ ਦਿਨ ਜਾ ਕੇ ਅਸੀਂ ਕੁਝ ਟੇਸਟ ਕੀਤਾ ਤੇ ਦੂਜੇ ਦਿਨ ਜਾ ਕੇ ਅੱਜ ਫੇਰ ਅਸੀਂ uttapam ਟੇਸਟ ਕੀਤਾ। ਸੋਚਿਆ ਵੀ ਦੇਖਦੇ ਹਾਂ ਜਾ ਕੇ ਭਾਈ ਇਹਦਾ ਸਵਾਦ ਕਿਸ ਤਰ੍ਹਾਂ ਹੈ। ਪਹਿਲੇ ਦਿਨ ਅਸੀਂ ਡੋਸਾ ਖਾਇਆ ਤੇ ਦੂਸਰੇ ਦਿਨ ਅੱਜ ਅਸੀਂ ਜਾ ਕੇ uttapam ਖਾਇਆ ਤੇ ਬਾਈ ਗੱਲ ਉਹੀ ਹੈ, ਬਿਲਕੁਲ ਸਾਫ਼ ਸੁਥਰਾ ਵਾਤਾਵਰਣ, ਏਸੀ ਥੱਲੇ ਬੈਠ ਕੇ ਆਰਾਮ ਦੇ ਨਾਲ ਨਜ਼ਾਰੇ ਲੈਂਦੇ ਹੋਏ ਖਾਓ ਤੇ ਪ੍ਰਭੂ ਦੇ ਗੁਣ ਗਾਓ। ਤੇ ਆਪਾਂ ਤਾਂ ਅੱਜ ਫੇਰ ਖਾ ਕੇ ਇਹ ਗੱਲ ਆਖੀ ਕਿ ਬਾਈ ਨਜ਼ਾਰਾ ਆ ਗਿਆ, ਰੇਟ ਬਿਲਕੁਲ ਸਹੀ ਅਤੇ ਚੀਜ਼ ਉਸ ਤੋਂ ਵੀ ਜ਼ਿਆਦਾ ਸਹੀ, ਕਿਉਂਕਿ ਮੇਨ ਚੱਕਰ ਹੁੰਦਾ ਖਾਣ ਪੀਣ ਦੇ ਸਮਾਨ ਦੇ ਵਿੱਚ ਸਾਫ਼ ਸਫਾਈ ਦਾ। ਅਤੇ ਸਮੀਕਸ਼ ਗੌਤਮ ਤੇ ਅਰੁਣ ਗੌਤਮ ਦੋਨੇ ਭਰਾਵਾਂ ਦੀ ਜੋੜੀ ਅਜਿਹੀ ਹੈ ਕਿ ਸਭ ਤੋਂ ਜ਼ਿਆਦਾ ਉਹ ਪਸੰਦ ਸਾਫ਼ ਸਫਾਈ ਨੂੰ ਰੱਖਦੇ ਹੈ ਤੇ ਸਾਨੂੰ ਖਾਣ ਪੀਣ ਦੇ ਲਈ ਨਵੀਆਂ ਨਵੀਆਂ ਚੀਜ਼ਾਂ ਦੇ ਰਹੇ ਨੇ। ਤੇ ਜ਼ਰੂਰ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਕਿ ਭਾਈ ਤੁਸੀਂ ਸਮੀਕਸ਼ ਗੌਤਮ ਦੀ ਦੁਕਾਨ ਤੇ ਜਾ ਕੇ ਡੋਸਾ ਖਾਇਆ, ਪੀਜ਼ਾ ਖਾਇਆ ਜਾਂ uttapam ਖਾਇਆ, ਜ਼ਰੂਰ ਕਮੈਂਟ ਕਰਕੇ ਦੱਸਿਓ। ਜੇਕਰ ਨਹੀਂ ਗਏ ਤਾਂ ਕਦੋਂ ਜਾਓਗੇ? ਕਿਉਂਕਿ ਸਾਫ਼ ਸੁਥਰਾ ਖਾਓਗੇ ਤਾਂ ਹੀ ਤਾਂ ਸਾਫ਼ ਸੁਥਰੇ ਰਹੋਗੇ। ਇਸ ਕਰਕੇ ਮੁਕਤਾ ਬੇਕਰਸ ਨੇ ਹੁਣ ਸਾਊਥ ਇੰਡੀਅਨ ਜਿਹੜਾ ਫੂਡ ਹੈ ਦੁਕਾਨ ਤੇ ਸ਼ੁਰੂ ਕਰ ਦਿੱਤਾ ਹੈ ਅਤੇ ਜੇਕਰ ਕਿਸੇ ਨੂੰ ਹੋਮ ਡਿਲੀਵਰੀ ਚਾਹੀਦੀ ਹੋਵੇ, ਉਸ ਦਾ ਵੀ ਅਰੇਂਜ ਕੀਤਾ ਗਿਆ ਹੈ। ਸਕਰੀਨ ਤੇ ਨੰਬਰ ਵੀ ਤੁਹਾਨੂੰ ਜ਼ਰੂਰ ਦਿਖਾ ਰਿਹਾ ਹੈ। ਜੇ ਤੁਸੀਂ ਇਸ ਨੰਬਰ ਤੇ ਫੋਨ ਘੁਮਾਓਗੇ ਤਾਂ ਤੁਹਾਡੇ ਘਰ ਸਾਊਥ ਇੰਡੀਅਨ ਫੂਡ ਬਿਲਕੁਲ ਸਾਫ਼ ਸੁਥਰਾ ਪੁੱਜ ਜਾਵੇਗਾ। ਦੁਕਾਨ ਦੇ ਅੰਦਰ ਬਿਲਕੁਲ CCTV ਕੈਮਰੇ ਵੀ ਲਗਾਏ ਗਏ ਨੇ ਤਾਂ ਕਿ ਬਿਲਕੁਲ ਸਾਫ਼ ਸੁਥਰਾ ਸਮਾਨ ਬਣਾਇਆ ਜਾ ਸਕੇ। ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।